ਕਿਉਂਕਿ ਗੁਰੂ ਹਮੇਸ਼ਾ ਆਗਿਆਕਾਰੀ ਸਿੱਖਾਂ ਤੇ ਖੁਸ਼ ਹੁੰਦਾ ਹੈ। ਜਿਹੜੇ ਗੁਰੂ ਦੇ ਆਗਿਆਕਾਰੀ ਨੇ, ਜਿਹੜੇ ਬੱਚੇ ਗੁਰੂ ਦਾ ਬਚਨ ਸੱਤ ਕਰਕੇ ਮੰਨਦੇ ਆ, ਉਹਨਾਂ ਤੇ ਗੁਰੂ ਦੀ ਜ਼ਿਆਦਾ ਖੁਸ਼ੀ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਐ ਕਿ ਗੁਰੂ ਦੇ ਚਰਨਾਂ ਵਿੱਚ ਰੋਜ਼ ਲੱਖਾਂ ਸਿਰ ਆ ਕੇ ਸਿੱਖ ਝੁਕਾਉਂਦੇ ਐ। ਸੇਵਕ ਸਿੱਖ ਪੂਜਨ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਭਾਈ ਲੱਖਾਂ ਰੋਜ਼ ਸਿਰ ਝੁਕਾ ਰਹੇ ਨੇ, ਮੱਥੇ ਟੇਕ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਬਾਣੀ ਨੂੰ ਗਾ ਰਹੇ ਆ, ਕੀਰਤਨ ਕਰ ਰਹੇ ਨੇ, ਲੱਖਾਂ ਰੋਜ਼ ਕੀਰਤਨ ਸੁਣ ਰਹੇ ਨੇ, ਪਰ ਖੁਸ਼ੀ ਉਹਨਾਂ ਨੂੰ ਹੈ ਜਿਹੜੇ ਗੁਰੂ ਦਾ ਬਚਨ ਸੱਤ ਕਰਕੇ ਮੰਨ ਲੈਂਦੇ ਆ। ਜੋ ਗੁਰੂ ਜੀ ਹੁਕਮ ਕਰਦੇ ਆ, ਜਿੱਧਰੋਂ ਮੋੜਦੇ ਆ ਮੁੜ ਪੈਂਦੇ ਆ, ਜਿੱਥੇ ਜਿੱਧਰ ਨੂੰ ਤੋਰਦੇ ਆ ਤੁਰ ਪੈਂਦੇ ਆ। ਕਹਿੰਦੇ ਆ ਧੰਨ ਗੁਰੂ ਨਾਨਕ ਸਾਹਿਬ ਨੇ ਪਰਖ ਕਰਨੀ ਸੀ ਹੁਣ, ਕਿਉਂਕਿ ਸੋਲਾਂ ਤਰੀਕ ਆ ਰਹੀ ਨਾ ਜਿਹੜੀ, ਉਦਣ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਦਿਵਸ ਹੈ ਸੋਲਾਂ ਤਰੀਕ ਦਾ, ਤੇ ਅੱਜ ਗੁਰਤਾ ਗੱਦੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੈ, ਦੂਜੇ ਪਾਤਸ਼ਾਹ ਦਾ। ਹੁਣ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਰੀਰ ਕਰਕੇ ਜਾਣ ਦਾ ਆਖਰੀ ਸਮਾਂ ਸੀ, ਤੇ ਗੁਰੂ ਨਾਨਕ ਸਾਹਿਬ ਨੇ ਪਰਖ ਕਰਕੇ ਵੇਖਣੀ ਸੀ ਵੀ ਕਿਹੜਾ ਸਿੱਖ ਇਹ ਗੁਰਤਾ ਗੱਦੀ ਨੂੰ ਸਾਂਭ ਸਕਦਾ ਹੈ, ਆਉਣ ਵਾਲੇ ਸਮੇਂ ਨੂੰ, ਆਉਣ ਵਾਲੀ ਸਿੱਖ ਸੰਗਤ ਨੂੰ ਸਾਂਭ ਸਕਦਾ ਹੈ, ਗੁਰਗੱਦੀ ਦੇ ਲਾਇਕ ਕੌਣ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਪਰਖ ਕਰਨੀ ਹੈ, ਤੇ ਪਰਖ ਦੇ ਵਿੱਚ ਜਿਹੜਾ ਪਾਸ ਹੋਏਗਾ ਉਹਨੂੰ ਮਹਾਰਾਜ ਗੁਰਤਾ ਗੱਦੀ ਬਖਸ਼ਣਗੇ। ਨਾ ਤੇ ਇੱਥੇ ਇਹ ਹੈ ਵੀ ਆਹ ਮੇਰਾ ਸਕਾ ਹੈ, ਇਹ ਮੇਰਾ ਜ਼ਿਆਦਾ, ਆਹ ਮੇਰਾ ਪੁੱਤਰ ਹੈ, ਆਹ ਮੇਰਾ ਜ਼ਿਆਦਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਕਦੇ ਗੁਰੂ ਸਾਹਿਬਾਂ ਨੇ ਆਪਣੇ ਬੱਚਿਆਂ ਵਿੱਚ ਤੇ ਸਿੱਖਾਂ ਵਿੱਚ ਫਰਕ ਨਹੀਂ ਸਮਝਿਆ। ਕਦੇ ਗੁਰੂ ਨਾ ਗੁਰੂ ਸਾਹਿਬਾਂ ਜੀ ਨੇ ਆਪਣੇ ਬੱਚਿਆਂ ਵਿੱਚ ਤੇ ਸਿੱਖਾਂ ਵਿੱਚ ਕਦੇ ਫਰਕ ਨਹੀਂ ਸਮਝਿਆ। ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ ਆਪਣੇ ਸਕਿਆਂ ਤੋਂ ਵੱਧ ਪਿਆਰ ਗੁਰੂ ਸਾਹਿਬਾਂ ਨੇ ਕੀਤਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਆਪਣੇ ਬੱਚਿਆਂ ਨੂੰ ਸ਼ਹੀਦ ਕਰਾਤਾ ਚਮਕੌਰ ਦੀ ਗੜ੍ਹੀ ਵਿੱਚ, ਪਰ ਕਹਿੰਦੇ ਆਪਣੇ ਜਾਨ ਤੋਂ ਪਿਆਰੇ ਸਿੱਖ ਰੱਖ ਲਏ ਸੀ। ਭਾਈ ਅਦ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮਾਨ ਸਿੰਘ। ਇਸੇ ਕਰਕੇ ਕਦੇ ਫਰਕ ਨਹੀਂ ਗੁਰੂ ਸਾਹਿਬਾਂ ਨੇ ਰੱਖਿਆ। ਤੇ ਅੱਜ ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪਰਖ ਕਰਨੀ ਸੀ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਬੇਟਾ ਸ਼੍ਰੀ ਚੰਦ, ਬਾਹਰ ਵੇਖ ਕਿੰਨੀ ਕੁ ਧੁੱਪ ਲੱਗੀ ਹੈ, ਜਿਹੜੀਆਂ ਚਾਦਰਾਂ ਨੇ ਨਾ ਥੱਲੇ ਧਰਮਸ਼ਾਲਾ ਵਿੱਚ ਵਿਛਾਉਣ ਵਾਲੀਆਂ, ਸੰਗਤਾਂ ਦੇ ਬੈਠਣ ਵਾਲੀਆਂ ਚਾਦਰਾਂ ਗੰਦੀਆਂ ਹੋ ਗਈਆਂ। ਬੇਟਾ ਚਾਦਰਾਂ ਧੋ ਕੇ ਲੈ ਕੇ ਆਓ, ਜਾਓ ਬਾਹਰ ਦੇਖੋ ਧੁੱਪ ਕਿੰਨੀ ਕੁ ਲੱਗੀ ਹੈ। ਤੇ ਸ਼੍ਰੀ ਚੰਦ ਲਖਮੀ ਚੰਦ ਜੀ ਕਹਿੰਦੇ ਆ ਪਿਤਾ ਜੀ ਤੁਸੀਂ ਹੋ ਗਏ ਬਜ਼ੁਰਗ, ਹੁਣ ਤੁਸੀਂ ਬਜ਼ੁਰਗ ਹੋ ਗਏ ਐ, ਤੁਹਾਡੀ ਜਿਹੜੀ ਮੱਤ ਹੈ ਉਹ ਨਿਆਣੀ ਹੋ ਗਈ ਹੈ। ਤੇ ਮਹਾਰਾਜ ਪਿਤਾ ਜੀ ਬਾਹਰ ਦੇਖੋ ਕਿੰਨਾ ਹਨੇਰਾ ਹੈ, ਹਜੇ ਤੇ ਰਾਤ ਦੇ ਬਾਰਾਂ ਵਜੇ ਆ, ਤੁਸੀਂ ਦੁਪਹਿਰ ਕਹਿੰਦੇ ਆ ਸਵੇਰੇ ਦਿਨ ਚੜ੍ਹੇਗਾ, ਜਾ ਕੇ ਚਾਦਰਾਂ ਧੋ ਲਿਆਵਾਂਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਹਿੰਦੇ ਦੂਜਿਆਂ ਨੂੰ ਕਿ ਸਾਰਿਆਂ ਨੇ ਜਵਾਬ ਇਹੋ ਹੀ ਦਿੱਤਾ, ਮਹਾਰਾਜ ਜੀ ਬਾਹਰ ਤੇ ਹਨੇਰੀ ਰਾਤ ਹੈ, ਸਵੇਰੇ ਦਿਨ ਚੜੂਗਾ, ਧੁੱਪ ਲੱਗੇਗੀ, ਚਾਦਰਾਂ ਧੋ ਲਿਆਵਾਂਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਭਾਈ ਲਹਿਣੇ ਨੂੰ ਕਹਿੰਦੇ ਆ, ਭਾਈ ਲਹਿਣੇ ਬੇਟਾ ਤੁਸੀਂ ਬਾਹਰ ਦੇਖੋ ਧੁੱਪ ਕਿੰਨੀ ਕੁ ਲੱਗੀ ਹੈ, ਜਾ ਕੇ ਚਾਦਰਾਂ ਗੰਦੀਆਂ ਹੋ ਗਈਆਂ, ਸਵੇਰੇ ਸੰਗਤ ਆਵੇਗੀ, ਵਿਛਾਈ ਕਰਾਂਗੇ ਤੇ ਸੰਗਤ ਨੂੰ ਬਿਠਾਵਾਂਗੇ। ਭਾਈ ਲਹਿਣੇ ਨੇ ਇਹ ਨਹੀਂ ਵੇਖਿਆ ਵੀ ਬਾਹਰ ਧੁੱਪ ਹੈ ਜਾਂ ਰਾਤ ਹੈ। ਭਾਈ ਲਹਿਣੇ ਨੇ ਗੁਰੂ ਦਾ ਬਸ ਬਚਨ ਮੰਨਿਆ, ਗੁਰੂ ਜੀ ਦੀ ਆਗਿਆ ਮੰਨੀ, ਲੈ ਕੇ ਚਾਦਰਾਂ ਨਦੀ ਤੇ ਜਾ ਕੇ ਧੋਣ ਲੱਗ ਗਏ। ਚਾਦਰਾਂ ਧੋਤੀਆਂ, ਜਾ ਕੇ ਸੁੱਕਣੀਆਂ ਪਾਤੀਆਂ, ਵਾਪਸ ਲੈ ਆਏ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿ ਪੁੱਛਦੇ ਆ, ਭਾਈ ਲਹਿਣੇ ਸਾਰਿਆਂ ਨੇ ਕਿਹਾ ਵੀ ਰਾਤ ਹੈ, ਸਵੇਰੇ ਦਿਨ ਚੜ੍ਹੇਗਾ, ਧੋ ਲਿਆਵਾਂਗੇ, ਤੁਸੀਂ? ਤੇ ਭਾਈ ਲਹਿਣਾ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਮੈਨੂੰ ਨਹੀਂ ਪਤਾ ਦਿਨ ਹੈ, ਮੈਨੂੰ ਨਹੀਂ ਪਤਾ ਰਾਤ ਹੈ, ਮੈਂ ਤੇ ਤੁਹਾਡੇ ਬਚਨ ਨੂੰ ਮੰਨਣਾ ਹੈ। ਮਹਾਰਾਜ ਦਿਨ ਵੀ ਤੁਸੀਂ ਚੜਾਉਣ ਵਾਲੇ ਐ, ਰਾਤ ਵੀ ਤੁਸੀਂ ਕਰਨ ਵਾਲੇ ਐ, ਸਭ ਕੁਝ ਤੁਹਾਡੀ ਆਗਿਆ ਵਿੱਚ ਹੈ, ਸਭ ਕੁਝ ਤੁਹਾਡੇ ਹੁਕਮ ਦੇ ਵਿੱਚ ਹੈ, ਸਭ ਕੁਝ ਤੁਹਾਡੇ ਭਾਣੇ ਦੇ ਵਿੱਚ ਹੈ। ਮਹਾਰਾਜ ਤੁਸੀਂ ਕਿਰਪਾ ਕਰੋ ਤਾਂ ਰਾਤ ਨੂੰ ਦਿਨ ਚੜ੍ਹ ਸਕਦਾ ਹੈ, ਤੁਸੀਂ ਕਿਰਪਾ ਕਰੋ ਦਿਨੇ ਰਾਤ ਹੋ ਸਕਦੀ ਹੈ। ਤੇ ਫਿਰ